ਸਟੂਡੈਂਟਸ, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਪੰਜਾਬੀ ਭਾਸ਼ਾ ਵਿੱਚ ਅਨੁਵਾਦ। ਭਾਸ਼ਾ ਇੱਕ ਨਿਰੰਤਰ ਜਿਹੜਾ ਵਗਦਾ ਦਰਿਆ ਹੈ, ਉਹਦੇ ਵਰਗੀ ਹੁੰਦੀ ਹੈ। ਮੀਨਸ ਇਹ ਕਦੇ ਰੁਕਦੀ ਨਹੀਂ ਹੈ, ਕੋਈ ਇਹਦੇ ਵਿੱਚ ਖੜੋਤ ਨਹੀਂ ਆਉਂਦੀ। ਜਿਸ ਪ੍ਰਕਾਰ ਇੱਕ ਦਰਿਆ ਦੇ ਵਿੱਚ ਕਈ ਸੋਮਿਆਂ ਤੋਂ ਪਾਣੀ ਆ ਕੇ ਉਹਦੇ ਵਿੱਚ ਸਮਾ ਜਾਂਦਾ, ਉਸੇ ਤਰੀਕੇ ਨਾਲ ਹੀ ਭਾਸ਼ਾ ਦੇ ਵਿੱਚ ਵੀ ਦੂਸਰੀਆਂ ਭਾਸ਼ਾਵਾਂ ਦੇ ਜਿਹੜੇ ਸ਼ਬਦ ਨੇ, ਉਹ ਰਲਦੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਉਹ ਉਸੇ ਭਾਸ਼ਾ ਦਾ ਅਨਿੱਖੜਵਾਂ ਅੰਗ ਬਣ ਜਾਂਦੇ ਨੇ। ਤੇ ਪੰਜਾਬੀ ਭਾਸ਼ਾ ਵੀ ਇਸੇ ਤਰ੍ਹਾਂ ਕਈ ਹੋਰ ਭਾਸ਼ਾਵਾਂ ਤੋਂ ਪ੍ਰਭਾਵਿਤ ਹੁੰਦੀ ਆਈ ਹੈ, ਜਿਹਦੇ ਉੱਪਰ ਵੱਖ-ਵੱਖ ਭਾਸ਼ਾਵਾਂ ਜਿਵੇਂ ਕਿ ਸੰਸਕ੍ਰਿਤ, ਫਾਰਸੀ, ਹਿੰਦੀ, ਅੰਗਰੇਜ਼ੀ, ਇਹਨਾਂ ਦਾ ਪ੍ਰਭਾਵ ਅਸੀਂ ਆਮ ਤੌਰ 'ਤੇ ਦੇਖ ਸਕਦੇ ਹਾਂ। ਪ੍ਰਿੰਸੀਪਲ ਸੰਤ ਸਿੰਘ ਸੇਖੋਂ ਦਾ ਕਹਿਣਾ ਹੈ ਕਿ ਆਧੁਨਿਕ ਪੰਜਾਬੀ ਸਾਹਿਤ ਦਾ ਜਿਹੜਾ ਜਨਮ ਹੈ, ਉਹ ਭਾਵੇਂ ਅੰਗਰੇਜ਼ੀ ਤੋਂ ਨਹੀਂ ਹੋਇਆ, ਪਰ ਇਹ ਪਲਿਆ ਤੇ ਵਧਿਆ ਫੁੱਲਿਆ ਅੰਗਰੇਜ਼ੀ ਚੁੰਘਾਵੀਂ ਮਾਂ ਦਾ ਦੁੱਧ ਚੁੰਘ ਕੇ ਹੀ ਹੈ। ਮਤਲਬ ਕਿ ਜਿਹੜਾ ਪੰਜਾਬੀ ਸਾਹਿਤ ਹੈ, ਉਹ ਅੰਗਰੇਜ਼ੀ ਤੋਂ ਨਹੀਂ ਹੋਇਆ ਉਹਦਾ ਜਨਮ, ਪਰ ਵਧਿਆ ਫੁੱਲਿਆ ਕਦੋਂ ਇਹ? ਜਦੋਂ ਅੰਗਰੇਜ਼ ਇੱਥੇ ਸੀ ਉਸ ਟਾਈਮ, ਉਦੋਂ ਤੋਂ ਇਹਨੇ ਜਿਹੜੀ ਅੱਗੋਂ ਤਰੱਕੀ ਕਰਨੀ ਸ਼ੁਰੂ ਕੀਤੀ ਹੈ। ਮੀਨਸ ਸੱਚ ਤਾਂ ਇਹੀ ਹੈ ਕਿ ਪੰਜਾਬੀ ਨੇ ਅੰਗਰੇਜ਼ੀ ਭਾਸ਼ਾ ਕੋਲੋਂ ਬਹੁਤ ਕੁਝ ਗ੍ਰਹਿਣ ਕੀਤਾ ਤੇ ਹੁਣ ਵੀ ਕਰੀ ਜਾ ਰਹੀ ਹੈ। ਤੇ ਪੰਜਾਬੀ ਦੇ ਵਿੱਚ ਛੋਟੀ ਕਵਿਤਾ ਦਾ ਜਿਹੜਾ ਜਨਮ ਹੈ, ਉਹ ਅੰਗਰੇਜ਼ੀ ਪ੍ਰਭਾਵ ਦੇ ਕਰਕੇ ਹੀ ਹੈ। ਮੀਨਸ ਅੰਗਰੇਜ਼ੀ ਦੇ ਵਿੱਚ ਜਿਹੜੀਆਂ ਛੋਟੀਆਂ ਕਵਿਤਾਵਾਂ ਸੀ, ਉਹ ਲਿਖੀਆਂ ਜਾਂਦੀਆਂ ਸੀ ਤੇ ਸੇਮ ਅਸੀਂ ਪੰਜਾਬੀ ਦੇ ਵਿੱਚ ਉਹਨੂੰ ਕਾਪੀ ਕੀਤਾ, ਫੋਲੋ ਕੀਤਾ। ਆਧੁਨਿਕ ਪੰਜਾਬੀ ਗਦ, ਗਦ ਮਤਲਬ ਜਿਹੜਾ ਸਾਡਾ ਵਾਰਤਕ ਭਾਗ ਹੁੰਦਾ, ਉਹ ਤਾਂ ਪਲੀ ਹੀ ਅੰਗਰੇਜ਼ੀ ਪ੍ਰਭਾਵ ਦੇ ਅਧੀਨ ਹੈ। ਮੀਨਸ ਤੁਸੀਂ ਇਹ ਕਹਿ ਲਓ ਵੀ ਪਲੀ, ਵੱਡੀ ਹੋਈ ਜਾਂ ਉਹਦੀ ਡਿਵੈਲਪਮੈਂਟ ਕਹਿ ਲਓ, ਉਹਦੀ ਗਰੋਥ ਕਹਿ ਲਓ, ਉਹ ਅੰਗਰੇਜ਼ੀ ਪ੍ਰਭਾਵ ਦੇ ਅਧੀਨ ਹੀ ਉਹਦੇ ਵਿੱਚ ਵਾਧਾ ਹੋਇਆ। ਜਦੋਂ ਕਿ ਨਾਵਲ ਤੇ ਜਿਹੜੀ ਕਹਾਣੀ ਹੈ, ਉਹ ਤਾਂ ਪੂਰੀ ਤਰ੍ਹਾਂ ਪੱਛਮ ਦੀ ਦੇਣ ਹੈ। ਮੀਨਸ ਇਹ ਤੇ ਵੈਸਟਰਨ ਕਲਚਰ ਦੀ ਹੀ ਦੇਣ ਹੈ, ਸੌਰੀ, ਕਲਚਰ ਨਹੀਂ, ਵੈਸਟਰਨ ਦੇ ਵਿੱਚ ਜੋ ਕੁਝ ਲਿਖਿਆ ਗਿਆ ਸੀਗਾ, ਉਹਦੇ ਅਕੋਰਡਿੰਗ ਹੀ ਕੀਤਾ ਗਿਆ। ਆਧੁਨਿਕ ਪੰਜਾਬੀ ਨਾਟਕ ਦਾ ਜਿਹੜਾ ਪਿਤਾਮਾ ਹੈ ਈਸ਼ਵਰ ਚੰਦਰ ਨੰਦਾ, ਉਹ ਵੀ ਅੰਗਰੇਜ਼ੀ ਦਾ ਪ੍ਰੋਫੈਸਰ ਸੀ ਤੇ ਉਹਨੇ ਅੰਗਰੇਜ਼ੀ ਦੇ ਨਾਟਕਾਂ ਵਿੱਚ ਹੀ ਪਹਿਲਾਂ ਅਦਾਕਾਰੀ ਸਿੱਖੀ ਸੀ, ਕਿਉਂਕਿ ਉਹ ਅੰਗਰੇਜ਼ੀ ਦਾ ਪ੍ਰੋਫੈਸਰ ਸੀ। ਉਹਨੇ ਆਪਣੇ ਨਾਟਕ ਵੀ ਅੰਗਰੇਜ਼ੀ ਦੇ ਵਿੱਚ ਲਿਖੇ ਤੇ ਜਿਹੜੀ ਉਹਨੇ ਅਦਾਕਾਰੀ ਕੀਤੀ, ਉਹ ਵੀ ਅੰਗਰੇਜ਼ੀ ਦੇ ਨਾਟਕਾਂ ਦੇ ਵਿੱਚ ਕੀਤੀ। ਤੇ ਅੰਗਰੇਜ਼ੀ ਦੇ ਪ੍ਰਭਾਵ ਹੇਠ ਹੀ ਨੰਦਾ ਨੇ ਨਾਟਕ ਦੀ ਜਿਹੜੀ ਰਚਨਾ ਉਹ ਸ਼ੁਰੂ ਕੀਤੀ ਸੀ। ਤੇ ਇਸ ਪ੍ਰਕਾਰ ਇਹ ਸਪਸ਼ਟ ਹੈ ਕਿ ਕੋਈ ਵੀ ਜਿਹੜੀ ਭਾਸ਼ਾ ਆਪਣੀ ਇਕੱਲਤਾ ਦੇ ਵਿੱਚ ਵਿਕਾਸ ਨਹੀਂ ਕਰ ਸਕਦੀ, ਉਸ ਦੇ ਵਿਕਾਸ ਦੇ ਵਿੱਚ ਜਿਹੜੀਆਂ ਦੂਸਰੀਆਂ ਭਾਸ਼ਾਵਾਂ ਨੇ, ਉਹਨਾਂ ਦਾ ਵੀ ਆਪਣਾ ਯੋਗਦਾਨ ਹੁੰਦਾ ਹੈ। ਹੋਰਨਾਂ ਭਾਸ਼ਾਵਾਂ ਦੇ ਸਾਹਿਤ ਤੇ ਸੱਭਿਆਚਾਰ ਨੂੰ ਸਮਝਣ ਦੇ ਲਈ ਤੇ ਉਹਨਾਂ ਦੀ ਸ਼ਾਹਕਾਰ ਲਿਖਤ, ਸ਼ਾਹਕਾਰ ਮੀਨਸ ਜਿਹੜੀ ਕਿ ਬਹੁਤ ਹੀ ਜ਼ਿਆਦਾ ਮਸ਼ਹੂਰ ਹੋਈ ਹੋਵੇ, ਪਾਪੂਲਰ ਹੋਈ ਹੋਵੇ, ਰਚਨਾਵਾਂ ਦਾ ਆਨੰਦ ਮਾਣਨ ਦੇ ਲਈ ਅਨੁਵਾਦ ਦੀ ਵਿਸ਼ੇਸ਼ ਮਹੱਤਤਾ ਹੈ। ਪ੍ਰੋਫੈਸਰ ਜੀਤ ਸਿੰਘ ਜੋਸ਼ੀ ਦੇ ਅਨੁਸਾਰ ਪੰਜਾਬੀ ਭਾਸ਼ਾ ਵਿੱਚ ਅਨੁਵਾਦ ਜਾਂ ਉਲਥਾ ਸ਼ਬਦਾਂ ਦੀ ਵਰਤੋਂ ਕਿਸੇ ਦੂਸਰੀ ਭਾਸ਼ਾ ਵਿੱਚ ਕਿਸੇ ਸਾਹਿਤਿਕ ਕਿਰਤ ਨੂੰ ਸੰਬੰਧਿਤ ਭਾਸ਼ਾਈ ਪੈਟਰਨ ਦੇ ਵਿੱਚ ਢਾਲਣਾ ਹੁੰਦਾ ਹੈ। ਮੀਨਜ਼ ਕਿਸੇ ਵੀ ਕਿਰਤ ਨੂੰ ਕਿਸੇ ਦੂਸਰੀ ਜਿਹੜੀ ਸੰਬੰਧਿਤ ਭਾਸ਼ਾਈ ਪੈਟਰਨ ਆ, ਉਹਦੇ ਵਿੱਚ ਲਿਖਣਾ, ਇਹਨੂੰ ਅਸੀਂ ਕਹਿੰਦੇ ਹਾਂ ਅਨੁਵਾਦ। ਕਿਸੇ ਇੱਕ ਭਾਸ਼ਾਈ ਵਰਤਾਰੇ ਨੂੰ ਕਿਸੇ ਦੂਸਰੇ ਭਾਸ਼ਾਈ ਵਰਤਾਰੇ ਵਿੱਚ ਪਰਤਾਉਣਾ। ਪਰਤਾਉਣਾ ਮੀਨਜ਼ ਬਦਲਣਾ। ਟਰਾਂਸਲੇਟ ਕਰਨਾ, ਅਨੁਵਾਦ ਕਰਨਾ ਇੱਕ ਬਹੁਤ ਹੀ ਔਖਾ ਕੰਮ ਹੈ ਤੇ ਹਰ ਭਾਸ਼ਾ ਦਾ ਇੱਕ ਆਪਣਾ ਵਿਲੱਖਣ ਸਿਸਟਮ ਹੁੰਦਾ, ਜਿਵੇਂ ਕਿ ਅੰਗਰੇਜ਼ੀ ਤੇ ਪੰਜਾਬੀ। ਤੁਸੀਂ ਜਦੋਂ ਲਿਖਦੇ ਹੋ, ਚਾਹੇ ਅਸੀਂ ਵਾਕ ਦੀ ਬਣਤਰ ਦੀ ਗੱਲ ਕਰੀਏ, then everything is different. Means ਅਸੀਂ ਇਹ ਤੋਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਅੰਗਰੇਜ਼ੀ ਨੂੰ ਐਜ਼ it is Punjabi ਦੇ ਵਿੱਚ ਲਿਖ ਦਾਂਗੇ ਜਾਂ ਪੰਜਾਬੀ ਨੂੰ ਅਸੀਂ ਐਜ਼ it is ਅੰਗਰੇਜ਼ੀ ਦੇ ਵਿੱਚ ਲਿਖ ਦਿਆਂਗੇ। ਤੇ ਜਿਹੜਾ ਸਾਹਿਤਿਕ ਕਿਰਤ ਦਾ ਆਪਣਾ ਨਿਵੇਕਲਾ ਪ੍ਰਬੰਧ ਹੁੰਦਾ, ਕਈ ਵਾਰ ਇੱਕ ਜਿਹੜੀ ਭਾਸ਼ਾ ਦੇ ਕਿਸੇ ਸਾਹਿਤਿਕ ਵਰਤਾਰੇ ਨੂੰ ਜਿਉਂ ਦੇ ਤਿਉਂ ਲਿਪੀ ਅੰਤਰਣ ਦੇ ਰੂਪ ਦੇ ਵਿੱਚ ਅਪਣਾ ਲਿਆ ਜਾਂਦਾ ਹੈ ਤੇ ਉਸ ਕਿਸਮ ਦੇ ਅਨੁਵਾਦ ਨੂੰ ਚੰਗਾ ਅਨੁਵਾਦ ਨਹੀਂ ਸਮਝਿਆ ਜਾਂਦਾ, ਕਿਉਂਕਿ ਬਹੁਤ ਸਾਰੇ ਜਿਹੜੇ ਸ਼ਬਦ ਨੇ ਇਸ ਤਰ੍ਹਾਂ ਦੇ ਰਹਿ ਜਾਂਦੇ ਨੇ ਜਿਹੜੇ ਕਿ ਆਪਣਾ ਜਿਹੜਾ ਅਰਥ ਹੈ ਉਹ ਸਪਸ਼ਟ ਨਹੀਂ ਕਰ ਰਹੇ ਹੁੰਦੇ। ਸਾਹਿਤਿਕ ਕਿਰਤ ਕਲਾਮਈ ਬਿੰਬਾਂ ਰਾਹੀਂ ਵਸਤੂ ਜਗਤ ਦੀ ਜਿਹੜੀ ਪੁਨਰ ਉਸਾਰੀ ਉਹ ਮੰਨੀ ਜਾਂਦੀ ਹੈ ਤੇ ਇਸ ਵਿੱਚ ਇੱਕੋ ਸਮੇਂ ਸਿਰਜਿਤ ਭਾਸ਼ਾ ਨਾਲ ਸੰਬੰਧਿਤ ਵਸਤੂ ਸੰਸਾਰ ਦਾ ਬੋਧ, ਮੀਨਜ਼ ਗਿਆਨ ਪ੍ਰਾਪਤ ਹੋਣਾ ਵੀ ਜ਼ਰੂਰੀ ਹੁੰਦਾ। ਹੁਣ ਜੇਕਰ ਅਸੀਂ ਅਨੁਵਾਦ ਕਰ ਲਿਆ ਸੇਮ ਉਸੇ ਭਾਸ਼ਾ ਦੇ ਵਿੱਚ, ਪਰ ਜਿਹੜੇ ਅਰਥ ਸੀ ਉਹ ਅਸੀਂ ਜਿਹੜੀ ਲੋਕਾਂ ਦੀ ਆਮ ਭਾਸ਼ਾ ਉਹਨੂੰ ਨਹੀਂ ਸਮਝਾ ਸਕੇ, ਉਹਨਾਂ ਦੇ ਵਿੱਚ ਉਹਨਾਂ ਦੇ ਜਿਹੜੇ ਔਖੇ ਸ਼ਬਦ ਸੀ ਐਵੇਂ ਵਰਤ ਲਏ, ਤਾਂ ਉਹਦਾ ਕੋਈ ਜਿਹੜਾ ਫਾਇਦਾ ਨਹੀਂ ਹੋਏਗਾ, ਕਿਉਂਕਿ ਉਹ ਸਾਨੂੰ ਗਿਆਨ ਪ੍ਰਦਾਨ ਨਹੀਂ ਕਰੇਗਾ। ਤੇ ਜਿਹੜੀ ਸੰਬੰਧਿਤ ਭਾਸ਼ਾ ਦੀਆਂ ਪ੍ਰਣਾਲੀਆਂ ਨੇ, ਉਹਦੀਆਂ ਜਿਹੜੀਆਂ ਮੂਲਕ ਵਿਸ਼ੇਸ਼ਤਾਵਾਂ, ਮੀਨਸ ਜਿਹੜੀਆਂ ਮੂਲ ਵਿਸ਼ੇਸ਼ਤਾਵਾਂ ਨੇ, ਉਹਨਾਂ ਨੂੰ ਜਾਣਨਾ ਵੀ ਜ਼ਰੂਰੀ ਹੁੰਦਾ, ਕਿਉਂਕਿ ਜਿੰਨੀ ਦੇਰ ਤੱਕ ਸਾਨੂੰ ਉਹਦੀਆਂ ਮੂਲ ਵਿਸ਼ੇਸ਼ਤਾਵਾਂ ਬਾਰੇ ਨਹੀਂ ਪਤਾ ਹੋਵੇਗਾ, ਉਨੀ ਦੇਰ ਤੱਕ ਅਸੀਂ ਅਨੁਵਾਦ ਨਹੀਂ ਕਰ ਸਕਦੇ। ਜਿਹੜਾ ਵਿਅਕਤੀ ਅੰਗਰੇਜ਼ੀ ਭਾਸ਼ਾ ਦੇ ਸ਼ਬਦ ਭੰਡਾਰ, ਉਹਦੇ ਅਰਥ ਵਿਗਿਆਨ, ਧੁਨੀ ਬੋਧ ਹੈ ਜਿਹੜਾ, ਉਹਦੀ ਵਾਕ ਬਣਤਰ ਹੈ ਦੇ ਨਿਯਮਾਂ ਤੋਂ ਜਾਣੂ ਨਹੀਂ, ਉਹ ਅੰਗਰੇਜ਼ੀ ਭਾਸ਼ਾ ਵਿੱਚੋਂ ਕਿਸੇ ਦੂਸਰੀ ਭਾਸ਼ਾ ਦੇ ਵਿੱਚ ਚੰਗਾ ਅਨੁਵਾਦ ਨਹੀਂ ਕਰ ਸਕਦਾ। ਮੀਨਸ ਕਿ ਸਾਨੂੰ ਭਾਸ਼ਾ ਦਾ ਜਿਹੜਾ ਉਹਦਾ ਅਰਥ ਵਿਗਿਆਨ ਹੈ, ਧੁਨੀ ਵਿਗਿਆਨ ਹੈ, ਵਾਕ ਬਣਤਰ ਹੈ, ਸਾਰੀ ਚੀਜ਼ਾਂ ਬਾਰੇ ਜਿਹੜੀ ਜਾਣਕਾਰੀ ਹੋਣੀ ਜ਼ਰੂਰੀ ਹੈ। ਅਨੁਵਾਦਕਰਤਾ ਨੂੰ ਇੱਕ ਸਮੇਂ ਉਸ ਭਾਸ਼ਾ, ਸਮਾਜ ਅਤੇ ਸਾਹਿਤਿਕ ਸੰਰਚਨਾਵਾਂ ਦਾ ਵੀ ਪੂਰਾ ਪੂਰਾ ਗਿਆਨ ਹੋਣਾ ਚਾਹੀਦਾ ਹੈ ਜਿਸ ਭਾਸ਼ਾ ਦੇ ਵਿੱਚ ਅਨੁਵਾਦ ਕੀਤਾ ਜਾ ਰਿਹਾ ਹੈ। ਤੇ ਫਿਰ ਜਿਹੜਾ ਅਨੁਵਾਦ ਹੈ ਉਹ ਦੋਹਰੀ ਯੋਗਤਾ ਦਾ ਮਾਲਕ ਹੈ ਹੁੰਦਾ ਜਿਹੜਾ, ਉਹ ਵਿਦਵਾਨ ਹੀ ਉਚਿਤ ਢੰਗ ਨਾਲ ਨਿਭਾ ਸਕਦਾ, ਮੀਨਜ਼ ਜਿਹਦੇ ਕੋਲ ਦੋਨੋਂ ਭਾਸ਼ਾਵਾਂ ਦਾ ਗਿਆਨ ਹੋਵੇ। ਅਨੁਵਾਦ ਕੀਤੀ ਕਿਰਤ ਵਿੱਚੋਂ ਜਿਹੜਾ ਮੂਲ ਲੇਖਕ ਹੈ, ਮੀਨਜ਼ ਜਿਹਨੇ ਐਕਚੁਅਲ ਦੇ ਵਿੱਚ ਉਹ ਲਿਖਿਆ ਸੀ, ਉਹ ਗਾਇਬ ਨਹੀਂ ਹੋਣਾ ਚਾਹੀਦਾ, ਤੇ ਨਾ ਹੀ ਜਿਹੜਾ ਅਨੁਵਾਦਕ ਹੈ, ਮੀਨਜ਼ ਜਿਹੜਾ ਅਨੁਵਾਦ ਕਰ ਰਿਹਾ, ਉਹਦੀ ਪ੍ਰਤਿਭਾ, ਕਿਉਂਕਿ ਉਹਦੇ ਵਿੱਚ ਵੀ ਟੈਲੈਂਟ ਸੀ, ਗੁਣ ਸੀ, ਤਾਂ ਹੀ ਉਹਨੇ ਉਹਨੂੰ ਟਰਾਂਸਲੇਟ ਕੀਤਾ। ਇਸ ਕਰਕੇ ਉਹਦੀ ਪ੍ਰਤਿਭਾ ਕੀ ਹੈ, ਛੁਪੀ ਰਹਿਣੀ ਨਹੀਂ ਚਾਹੀਦੀ। ਅਨੁਵਾਦਕ ਦੀ ਜਿਹੜੀ ਪ੍ਰਤਿਭਾ, ਉਹ ਵੀ ਛੁਪੀ ਨਹੀਂ ਰਹਿਣੀ ਚਾਹੀਦੀ। ਸਗੋਂ ਅਨੁਵਾਦ ਤਾਂ ਇੱਕ ਤਰ੍ਹਾਂ ਨਾਲ ਮੂਲ ਰਚਨਾ ਨਾਲੋਂ ਵੀ ਔਖਾ ਕੰਮ ਬਣ ਜਾਂਦਾ ਹੈ, ਕਿਉਂਕਿ ਮੂਲ ਰਚਨਾ ਲਿਖਣੀ ਸੌਖੀ ਹੈ ਤੇ ਉਹਨੂੰ ਟਰਾਂਸਲੇਟ ਕਰਨਾ ਔਖਾ ਹੈ। ਸਹਾਇਕ ਕਿਰਤ ਭਾਸ਼ਾਈ ਚਿੰਨ੍ਹਾਂ ਦੁਆਰਾ ਸਿਰਜੀ ਜਾਂਦੀ ਹੈ ਤੇ ਭਾਸ਼ਾਈ ਚਿੰਨ੍ਹ ਨੇ ਜਿਹੜੇ, ਉਹ ਵਸਤੂ ਸੰਸਾਰ ਦੀ ਪੈਦਾਵਾਰ ਹੁੰਦੇ ਨੇ ਤੇ ਚਿੰਨ੍ਹ ਤੇ ਜਿਹੜੇ ਇਹ ਆਪ ਹੁਦਰੇ ਚਿੰਨ੍ਹਕ ਨੇ, ਉਹਨਾਂ ਨੂੰ ਸੰਬੰਧਿਤ ਸਮਾਜ ਹੀ ਚਿੰਨ੍ਹਿਤ ਦਾ ਦਰਜਾ ਪ੍ਰਦਾਨ ਕਰਦਾ ਹੈ। ਮੀਨਜ਼ ਕੋਈ ਵੀ ਜਿਹੜੇ ਚਿੰਨ੍ਹ ਨੇ, ਚਿੰਨ੍ਹਕ ਨੇ, ਉਹਨਾਂ ਨੂੰ ਸਮਾਜ ਹੈ ਜਿਹੜਾ ਉਹ ਪ੍ਰਦਾਨ ਕਰਦਾ, ਪ੍ਰਵਾਨ ਕਰਦਾ ਅਤੇ ਫਿਰ ਹੀ ਉਹਨਾਂ ਨੂੰ ਇੱਕ ਜਿਹੜਾ ਦਰਜਾ ਉਹ ਮਿਲਦਾ ਹੈ। ਇਸ ਲਈ ਜਿਵੇਂ ਕਿ ਸਾਰਥਕ ਪ੍ਰਵਚਨ ਦੇ ਲਈ ਵਕਤਾ ਤੋਂ ਸਰੋਤਾਂ ਦੇ ਵਿਚਕਾਰ ਚਿਹਨ ਤੇ ਚਿੰਨ੍ਹਿਤ ਤੇ ਜਿਹੜੀ ਚਿਹਨਿਕਤਾ ਹੈ, ਇਹਨਾਂ ਦਾ ਗਿਆਨ ਹੋਣਾ ਜ਼ਰੂਰੀ ਹੁੰਦਾ ਹੈ। ਠੀਕ ਉਵੇਂ ਹੀ ਇੱਕ ਚੰਗੇ ਅਨੁਵਾਦ ਦੇ ਲਈ ਅਨੁਵਾਦਕਰਤਾ ਨੂੰ ਦੋਵੇਂ ਕਿਸਮ ਦੀਆਂ ਜਿਹੜੀਆਂ ਭਾਸ਼ਾਵਾਂ ਨੇ, ਉਹਨਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਤੇ ਦੋਵੇਂ ਧਿਰਾਂ ਦੇ ਸੱਭਿਆਚਾਰਾਂ ਬਾਰੇ ਤੇ ਜਿਹੜੀਆਂ ਸਾਹਿਤਿਕ ਕਿਰਤਾਂ ਨੇ, ਉਹਨਾਂ ਬਾਰੇ ਪਤਾ ਹੋਣਾ ਚਾਹੀਦਾ। ਇਸ ਤੋਂ ਬਿਨਾਂ ਜਿਹੜਾ ਅਨੁਵਾਦ ਹੈ, ਉਹ ਊਣਾ, ਅਧੂਰਾ ਤੇ ਪ੍ਰਭਾਵਹੀਣ ਸਮਝਿਆ ਜਾਏਗਾ। ਮੀਨਸ ਕਿ ਉਹ ਪ੍ਰਭਾਵਸ਼ਾਲੀ ਨਹੀਂ ਰਹੇਗਾ, ਉਹਨੂੰ ਅਧੂਰਾ ਸਮਝਿਆ ਜਾਏਗਾ। ਅਨੁਵਾਦਕਾਰ ਕੇਵਲ ਸ਼ਬਦਾਂ ਦਾ ਰੂਪਾਂਤਰਨ ਹੀ ਨਹੀਂ ਕਰ ਰਿਹਾ ਹੁੰਦਾ। ਮੀਨਸ ਅਸੀਂ ਇਕੱਲੇ ਸ਼ਬਦਾਂ ਨੂੰ ਤੇ ਲਾਈਨਾਂ ਨੂੰ ਹੀ ਨਹੀਂ ਟਰਾਂਸਲੇਟ ਕਰ ਰਹੇ ਹੁੰਦੇ ਜਦੋਂ ਅਨੁਵਾਦ ਕਰਦੇ ਹਾਂ, ਸਗੋਂ ਨਵੇਂ ਜਿਹੜੇ ਪ੍ਰਭਾਵ ਨੇ, ਉਹ ਵੀ ਸਿਰਜੇ ਜਾਂਦੇ ਨੇ ਉਸ ਟਾਈਮ। ਇਸ ਲਈ ਸਫਲ ਅਨੁਵਾਦ ਉਸੇ ਨੂੰ ਕਿਹਾ ਜਾ ਸਕਦਾ ਹੈ ਜਿਹੜਾ ਮੂਲ ਰਚਨਾ ਵਰਗਾ ਪ੍ਰਭਾਵ ਸਿਰਜ ਰਿਹਾ ਹੁੰਦਾ ਹੈ। ਮੀਨਜ਼ ਜਿਹਦੇ ਵਿੱਚ ਸਾਨੂੰ ਇਹ ਲੱਗੇ ਕਿ ਇਹ ਅਸੀਂ ਮੂਲ ਰਚਨਾ ਨੂੰ ਹੀ ਪੜ੍ਹ ਰਹੇ ਹਾਂ, ਜਿਸ ਵਿੱਚ ਭਾਸ਼ਾਈ ਪੱਧਰ ਉੱਤੇ, ਸਮਾਜਿਕ ਵਾਤਾਵਰਣ ਦੇ ਪੱਧਰ ਉੱਤੇ ਜਿਹੜਾ ਸਾਹਿਤ ਹੈ, ਉਹਦੇ ਪੱਧਰ ਤੇ ਸਾਹਿਤ ਦੇ ਵਿਧਾਨ ਮੂਲਕ ਲੱਛਣ ਨੇ, ਇਹਨਾਂ ਦੇ ਪੱਧਰ ਉੱਤੇ ਕੋਈ ਜਿਹੜੀ ਘਾਟ ਆ, ਉਹ ਮਹਿਸੂਸ ਨਹੀਂ ਹੋਣੀ ਚਾਹੀਦੀ। ਸਗੋਂ ਅਨੁਵਾਦ ਕੀਤੀ ਗਈ ਕਿਰਤ ਦੇ ਵਿੱਚੋਂ ਉਹਦਾ ਜਿਹੜਾ ਮੂਲ ਹੈ, ਮੀਨਜ਼ ਜੋ ਐਕਚੁਅਲ ਦੇ ਵਿੱਚ ਲਿਖੀ ਗਈ ਸੀ, ਉਹ ਵੱਧ ਪ੍ਰਭਾਵਸ਼ਾਲੀ ਢੰਗ ਦੇ ਨਾਲ ਝਲਕਦਾ ਜਾਂ ਨਜ਼ਰ ਆਉਂਦਾ ਹੋਣਾ ਚਾਹੀਦਾ। ਹੁਣ ਇਸ ਚਰਚਾ ਤੋਂ ਅਸੀਂ ਇਹ ਕਹਿ ਸਕਦੇ ਹਾਂ ਕਿ ਅਨੁਵਾਦ ਕਾਰਜ ਕੀ ਹੈ? ਇੱਕ ਕਲਾ ਹੈ, ਇੱਕ ਆਰਟ ਹੈ, ਜਿਸ ਲਈ ਅਨੁਵਾਦਕਰਤਾ ਦੋਨਾਂ ਭਾਸ਼ਾਵਾਂ ਨੂੰ ਸਮਝਣ ਦੀ ਯੋਗਤਾ ਰੱਖਣ ਵਾਲਾ ਹੋਣਾ ਚਾਹੀਦਾ। ਮੀਨਸ ਕਿ ਉਹਦੇ ਵਿੱਚ ਇਹ ਕਲਾ ਹੋਣੀ ਚਾਹੀਦੀ, ਆਰਟ ਹੋਣਾ ਚਾਹੀਦਾ, ਫਿਰ ਇੱਕ ਭਾਸ਼ਾ ਤੋਂ ਦੂਸਰੀ ਭਾਸ਼ਾ ਦੇ ਵਿੱਚ ਜਿਹੜਾ ਅਨੁਵਾਦ ਆ, ਉਹ ਕਰ ਸਕਦਾ ਹੈ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.